ਲੰਗਰ ਹਾਲ 'ਚ ਹਿੱਸਾ ਪਾ ਕੇ ਜੀਵਨ ਸਫਲਾ ਕਰੋ ਭਾਈ ਆਪਣਾ। ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਭਾਈ। ਗੁਰੂ ਘਰ ਦੀ ਸੇਵਾ ਚੱਲਦੀ ਹੈ ਭਾਈ।
ਆਹੋ, ਆਹ ਗੜੀ ਅਸਾਂ ਜਿੱਥੇ ਮਹਾਰਾਜ ਆਣ ਕੇ ਬੈਠੇ ਨਾ ਪਹਿਲਾਂ ਆਏ ਆ, ਇਹ ਚਮਕੌਰੇ ਦੀ ਗੜੀ ਹੋ ਆ ਘਰ ਨੂੰ ਮਾੜਾ ਮੋਟਾ ਉੱਚੀ ਥਾਂ ਤੇ ਸੀ। ਚਮਕੌਰੇ ਦਾ ਜਿਹੜਾ ਘਰ ਸੀ ਨਾ, ਏਦਾਂ ਇਹ ਜਿੱਥੇ ਕੋਲ ਖਲੋਤੇ ਇੱਥੇ ਇੱਥੇ ਲੜਦੇ ਰਹੇ ਅਸੀਂ ਹਿੰਦੂ ਤੋਂ। ਉਹ ਘਰ ਆ ਚਮਕੌਰੇ ਦਾ, ਚਮਕੌਰਾ ਚੌਧਰੀ ਦਾ ਸੀ।
ਸਾਰੀਆਂ ਬਖਸ਼ਿਸ਼ਾਂ ਦਾ ਦਾਤਾ ਉਸ ਵਾਹਿਗੁਰੂ ਦਾ ਨਾਮ ਇਸ ਹਿਰਦੇ ਵਿੱਚ ਵਸ ਗਿਆ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਬਿਖ ਕਾਟਣ ਹਾਰਾ। ਆਖਣ ਲੱਗੇ ਜਦੋਂ ਦਾ ਉਸ ਵਾਹਿਗੁਰੂ ਦਾ ਨਾਮ ਇਸ ਹਿਰਦੇ ਦੇ ਵਿੱਚ ਵਸ ਗਿਆ ਨਾ, ਮਨ ਨੂੰ ਇਹ ਜਿਹੜਾ ਮਨ ਹੈ ਇਹ ਨਿਰਮਲ ਹੋ ਗਿਆ, ਪਵਿੱਤਰ ਹੋ ਗਿਆ। ਪਹਿਲੋਂ ਅਪਵਿੱਤਰ ਕਿਵੇਂ ਸੀ, ਪਹਿਲੋਂ ਪਵਿੱਤਰ ਕਿਵੇਂ ਨਹੀਂ ਸੀ ਕਿ ਜੇ ਕੋਈ ਮਨੁੱਖ ਕੋਈ ਦੁਕਾਨ ਤੇ ਆਇਆ, ਹੱਟੀ ਤੇ ਆਇਆ, ਉਹਨੂੰ ਸੌਦਾ ਵੱਧ ਘੱਟ ਤੋਲ ਦਿੱਤਾ। ਜੇ ਖੇਤੀ ਕਰਨ ਲੱਗਾ ਤੇ ਦੂਜੇ ਦੀ ਜਿਹੜੀ ਵੱਟ ਹੈ ਉਹਨੂੰ ਹੌਲੀ ਹੌਲੀ ਵੱਢ ਕੇ ਆਪਣੀ ਜ਼ਮੀਨ ਵਿੱਚ ਮਿਲਾਉਣ ਲੱਗ ਪਿਆ। ਇਸ ਤਰ੍ਹਾਂ ਦੇ ਮਨੁੱਖ ਕਰਮ ਕਰਦਾ ਹੈ, ਝੂਠ ਬੋਲਦਾ ਹੈ, ਫਰੇਬ ਕਰਦਾ ਹੈ, ਠੱਗੀਆਂ ਮਾਰਦਾ ਹੈ। ਪਰ ਜਦੋਂ ਹਿਰਦੇ ਦੇ ਵਿੱਚ ਨਾਮ ਵਸ, ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਚੱਲ ਬੇਟਾ ਮੈਨੂੰ ਉਹਨਾਂ ਕੋਲ ਲੈ ਕੇ ਚੱਲ। ਤੇ ਬੀਬੀ ਅਮਰੋ ਜੀ ਆਖਣ ਲੱਗੇ, ਸਤਿਗੁਰੂ ਜੀ, ਇਸ ਵਕਤ ਤੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਆਪ ਜੋਤੀ ਜੋਤ ਸਮਾ ਗਏ, ਪਰ ਉਹਨਾਂ ਦੀ ਥਾਂ ਤੇ ਮੇਰੇ ਪਿਤਾ ਧੰਨ ਗੁਰੂ ਅੰਗਦ ਸਾਹਿਬ ਜੀ ਬੈਠੇ ਹੋਏ। ਆਖਣ ਲੱਗੇ, ਚੱਲ ਪੁੱਤਰ ਤੇਰੇ ਪਿਤਾ ਕੋਲ ਚੱਲੀਏ। ਤੇ ਜਦੋਂ ਆਏ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਕਤਾਰ ਵਿੱਚ ਲੱਗੇ ਸਨ। ਗੁਰੂ ਅੰਗਦ ਸਾਹਿਬ ਆਪ ਉੱਠ ਕੇ ਆ ਬਾਣੀ ਪੜ੍ਹ ਰਹੀ ਸੀ ਤੇ ਜਿਸ ਵਕਤ ਸ਼ਬਦ ਸੁਣੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ, ਬੀਬੀ ਅਮਰੋ ਜੀ ਸ਼ਬਦ ਪੜ੍ਹ ਰਹੇ ਸਨ, ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਿਨੇਹਾ। ਉਸ ਸਾਧੂ ਦੀ ਰੰਗ ਨਿਕਲੇ ਬਾਬਾ ਅਮਰਦਾਸ ਦੀ ਛਾਤੀ ਵਿੱਚ ਤਿੰਨੋਂ ਬੱਚੇ ਸਨ।